ਕੋਈ ਵੀ ਬੰਦਾ ਜਾਦੂ ਟੂਣੇ ਜਾਂ ਕੋਈ ਐਸੀ ਚੀਜ਼ ਨਹੀਂ ਕਰ ਸਕਦਾ ਜਿਹਦੇ ਨਾਲ ਲੋਕ ਭ੍ਰਮਿਤ ਹੋਣ।
ਉਹ ਮਰਿਆਂ ਨੂੰ ਜਿੰਦਾ ਕਰਨ ਦੀ ਗੱਲ ਕਰਦਾ ਹੁੰਦੇ ਨੇ ਵੀ ਇਸ ਮਰੇ ਜਿੰਦਾ ਕਰ।
ਦੇਖੋ, ਮਰੇ ਨੂੰ ਜਿੰਦਾ ਤਾਂ ਵੈਸੇ ਤੁਸੀਂ ਸ਼ਾਸਤਰਾਂ 'ਚ ਦੇਖਿਆ ਹੋਊਗਾ ਕਿ ਉਹ ਸ਼ਾਸਤਰਾਂ 'ਚ ਵੀ ਕੋਈ ਐਸਾ ਨਹੀਂ ਹੈ, ਕਿਉਂਕਿ ਰੱਬ ਤੋਂ ਉੱਤੇ ਕੁਝ ਨਹੀਂ ਹੈ, ਸਭ ਤੋਂ ਵੱਡਾ ਉਹ ਹੈ। ਤਾਂ ਇਹਦੇ 'ਚ ਕੋਈ ਵੀ ਜਾਦੂਗਰ ਆਪਦਾ ਜਾਦੂ ਦਿਖਾਉਂਦਾ ਹੈ, ਪਰ ਉਹ ਐ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਜਾਨਵਰ ਨੂੰ ਜਾਂ ਕਿਸੇ ਬੰਦੇ ਨੂੰ ਆਪਦੀ ਮੈਡੀਸਨ ਨਾਲ, ਆਪਦੇ ਤੰਤਰ ਨਾਲ, ਮਤਲਬ ਕਿ ਕੋਈ ਤਬੀਜ਼ ਕੇ ਦੇ ਕੇ ਜਾਂ ਕੁਝ ਦੇ ਕੇ ਮੈਂ ਇਹਨੂੰ ਠੀਕ ਕਰ ਦੂੰਗਾ, ਕਿਉਰ ਕਰ ਦੂੰਗਾ। ਆਹ ਇੱਕ ਆਫੈਂਸ ਹੈ ਜਿਹੜਾ ਹੁਣ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਹੈ ਕਿ ਤੁਹਾਡੀ ਬੁਰੀ ਆਤਮਾ ਤੁਹਾਡੇ ਸਰੀਰ 'ਚ ਹੈ, ਉਹਨੂੰ ਕੱਢਤਾ, ਚੰਗੀ ਆਤਮਾ ਆ ਗਈ, ਤੇ ਐਸਾ ਕੁਝ ਨਹੀਂ ਹੈ। ਉਹ ਦੇਖੋ, ਆ ਭਰਮਾਂ ਨੂੰ ਵਧਾਇਆ ਜਾ ਰਿਹਾ। ਜੇ ਇਸ ਐਕਟ ਬਾਰੇ ਪਤਾ ਹੈ, ਜੇ ਉਹ ਉਸ ਟਾਈਮ 1954 ਚ ਐਕਟ ਬਣਾਇਆ ਗਿਆ ਤਾਂ ਕੋਈ ਕਾਰਨ ਹੀ ਹੋਊਗਾ, ਕਿਉਂਕਿ ਕੋਈ ਵੀ ਕਾਨੂੰਨ ਉਦੋਂ ਹੀ ਬਣਾਇਆ ਜਾਂਦਾ ਹੈ, ਉਸ ਸਮੇਂ ਉਹਦੀ ਜ਼ਰੂਰਤ ਪੈਂਦੀ ਹੈ ਜਦੋਂ ਸਮੇਂ ਦੀ ਮੰਗ ਹੁੰਦੀ ਹੈ। ਹਰ ਚੀਜ਼ ਤੁਸੀਂ ਪਹਿਲਾਂ ਜਾਗਰਿਤ ਕਰਨਾ ਪਊਗਾ, ਤੁਹਾਨੂੰ ਐਜੂਕੇਸ਼ਨ ਦੇਣੀ ਪਊਗੀ। ਜੇ ਕਿਸੇ ਕੋਲ ਐਜੂਕੇਸ਼ਨ ਨਹੀਂ ਹੈ, ਜਾਨਵਰ ਤੇ ਬੰਦੇ 'ਚ ਇੱਕ ਹੀ ਫਰਕ ਹੈ, ਜਾਨਵਰ ਪੜ੍ਹ ਨਹੀਂ ਸਕਦਾ, ਬੰਦੇ ਨੂੰ ਪੜ੍ਹਾ ਕੇ ਇੱਕ ਸਿਆਣਾ ਮਨੁੱਖ ਬਣ ਗਿਆ। ਉਸ ਮਨੁੱਖ ਨੇ ਦੇਖੋ ਇੰਨੀ ਸਾਇੰਟੀਫਿਕਲੀ ਤਰੱਕੀ ਕਰ ਲਈ ਕਿ ਉਹਨੇ ਹਵਾ 'ਚ ਜਹਾਜ਼ ਚਲਾਤੇ। ਉਹ ਕਹਿੰਦੇ ਆ ਜਦੋਂ ਲਾਸਟ ਪੱਤਾ ਇੱਕ ਬਿਮਾਰ ਹੋ ਜਾਂਦੀ ਇੱਕ, ਉਸ ਦੇ ਵਿੱਚ ਜਿਹੜੀ ਫੀਮੇਲ ਕਰੈਕਟਰ ਸੀਗੀ, ਜਿਹੜੀ ਮੇਨ ਕਰੈਕਟਰ ਲੀਡਿੰਗ, ਉਹ ਬਿਮਾਰ ਹੋ ਜਾਂਦੀ ਹੈ। ਕਹਿੰਦੇ ਆ ਲਾਸਟ ਪੱਤਾ ਉੱਤੇ ਕੀ ਆ, ਉਹ ਪੱਤਾ ਕੰਧ ਦੇ ਉੱਤੇ ਪਰਮਾਨੈਂਟ ਪੋਸਟਰ ਛਪਵਾ ਦਿੰਦੇ ਆ। ਉਹ ਕਹਿੰਦੇ ਨਹੀਂ ਆ ਟੁੱਟਿਆ ਨਹੀਂ ਤਾਂ ਤੂੰ ਮਰਦੀ ਨਹੀਂ, ਉਹ ਠੀਕ ਹੋ ਜਾਂਦੀ ਹੈ। ਇਸੇ ਤਰ੍ਹਾਂ will power ਬਹੁਤ ਸਟਰੋਂਗ ਹੈ, ਆ ਮੈਜਿਕ ਨਹੀਂ ਹੈ, will strong ਹੋਣੀ ਚਾਹੀਦੀ ਹੈ। ਜੇ ਕੋਈ ਕਹਿੰਦਾ ਮੈਜਿਕ ਨਾਲ ਠੀਕ ਹੋ ਜਾਂਦਾ, ਮੈਜਿਕ ਨਾਲ ਕਦੇ ਠੀਕ ਨਹੀਂ।
ਸਤਿ ਸ਼੍ਰੀ ਅਕਾਲ। ਜਦੋਂ ਪੰਜਾਬ ਦੀ ਹੁਣ ਗੱਲ ਕਰਦੇ ਆਂਗੇ ਜਾਂ ਸਾਰੇ ਦੇਸ਼ ਦੀ ਤੁਸੀਂ ਜਦੋਂ ਗੱਲਬਾਤ ਕਰ ਲਓ ਤਾਂ ਜ਼ਿਆਦਾਤਰ ਤੁਸੀਂ ਦੇਖਦੇ ਆ ਕਿ ਸੋਸ਼ਲ ਮੀਡੀਆ ਤੇ ਲੋਕ ਬਹੁਤ ਇੰਟਰੈਕਟ ਹੁੰਦੇ ਨੇ। ਉਦੋਂ ਬਾਅਦ ਦੇ ਵਿੱਚ ਉਹਦਾ ਜਿਹੜਾ ਅਸਰ ਹੈ, ਇੰਪੈਕਟ ਆ, ਉਹ ਇਸ ਕਦਰ ਹੈਗਾ ਕਿ ਬਹੁਤ ਸਾਰੇ ਲੋਕ ਬਹੁਤ ਸਾਰੀ ਚੀਜ਼ਾਂ ਦੇ ਨਾਲ ਜੁੜ ਜਾਂਦੇ ਨੇ, ਚੰਗੀਆਂ ਮਾੜੀਆਂ, ਫਿਰ ਉਹ ਬਾਅਦ ਚ ਪਤਾ ਲੱਗਦਾ ਜਦੋਂ ਕਿਸੇ ਬੰਦੇ ਨਾਲ ਬੀਤ ਜਾਂਦੀ ਹੈ। ਅੱਜ ਗੱਲ ਕਰਨ ਲੱਗੇ ਆਂਗੇ ਜੇ ਡੇਰਿਆਂ ਦੇ, ਧਰਮਾਂ ਦੇ, ਬਾਬਿਆਂ ਦੇ, ਕੋਈ ਵੀ ਕਿਸੇ ਧਰਮ ਦਾ ਜੇ ਦੇਖਿਆ ਜਾਵੇ ਤਾਂ ਜਿਹੜੇ ਜਾਦੂ ਟੋਣੇ ਟੋਟਕੇ ਕਰਦੇ ਆ ਤੇ ਚਮਤਕਾਰ ਦਿਖਾਉਂਦੇ ਆ, ਉਹਨਾਂ ਦੀ ਕਾਨੂੰਨ ਦੇ ਦਾਇਰੇ ਦੇ ਵਿੱਚ ਕੀ ਕੋਈ ਮਾਨਤਾ ਹੈਗੀ? ਸਾਡੇ ਨਾਲ ਡਾਕਟਰ ਰਾਓ ਹੈਗੇ ਨੇਗੇ, ਪੀਐਸ ਗੌਰਵ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਦੇਖਿਆ ਜਾਵੇ ਜੇ ਕਾਨੂੰਨ ਦੇ ਦਾਇਰੇ 'ਚ ਦੇਖਿਆ ਜਾਵੇ, ਆਮ ਤੌਰ ਤੇ ਤਾਂ ਆਪਾਂ ਕਹਿ ਦਿੰਦੇ ਆ ਵੀ ਇਹ ਹੈ ਨਹੀਂ, ਇਹ ਗਲਤ ਹੈ, ਵੈਸੇ ਹੀ ਭਰਮ ਫੈਲਾਉਂਦਾ ਹੈ। ਇਹ ਜੇ ਕਾਨੂੰਨ ਦੇ ਦਾਇਰੇ ਦੇ ਵਿੱਚ ਕੋਈ ਚੀਜ਼ਾਂ ਇਹ ਕਦੇ ਡਿਫਾਈਨ ਹੋਈਆਂ ਨੇਗੀਆਂ ਵੀ ਇਹ ਚੀਜ਼ਾਂ ਕੀਤੀਆਂ ਜਾ ਸਕਦੀਆਂ ਜਾਂ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਲੋਕ ਇਹਨੂੰ ਸੱਚ ਹੀ ਨਹੀਂ ਮੰਨਦੇ?
ਬਿਲਕੁਲ, ਦੇਖੋ ਕਾਨੂੰਨ ਦੇ ਵਿੱਚ ਤਾਂ ਆਹ 1954 ਦੇ ਵਿੱਚ ਇੱਕ ਐਕਟ ਲਿਆਇਆ ਗਿਆ ਸੀ, ਡਰੱਗਸ ਤੇ Drugs and Magic Remedial Act ਸੀ। ਕੋਈ ਵੀ ਬੰਦਾ ਜਾਦੂ ਟੂਣੇ ਜਾਂ ਕੋਈ ਐਸੀ ਚੀਜ਼ ਨਹੀਂ ਕਰ ਸਕਦਾ ਜਿਹਦੇ ਨਾਲ ਲੋਕ ਭ੍ਰਮਿਤ ਹੋਣ। ਉਹਦੇ 'ਚ ਪ੍ਰੋਪਰ ਪਨਿਸ਼ਮੈਂਟ ਹੈ ਜੇ ਕੋਈ ਐਸਾ ਕਰਦਾ ਹੈ। ਤਾਂ ਇਹਦੇ 'ਚ ਕੋਈ ਵੀ ਜਾਦੂਗਰ ਆਪਦਾ ਜਾਦੂ ਦਿਖਾਉਂਦਾ ਹੈ, ਪਰ ਉਹ ਐ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਜਾਨਵਰ ਨੂੰ ਜਾਂ ਕਿਸੇ ਬੰਦੇ ਨੂੰ ਆਪਦੀ ਮੈਡੀਸਨ ਨਾਲ, ਆਪਦੇ ਤੰਤਰ ਨਾਲ, ਮਤਲਬ ਕਿ ਕੋਈ ਤਬੀਜ ਕੇ ਦੇ ਕੇ ਜਾਂ ਕੁਝ ਦੇ ਕੇ ਮੈਂ ਇਹਨੂੰ ਠੀਕ ਕਰ ਦੂੰਗਾ, ਕਿਉਰ ਕਰ ਦੂੰਗਾ। ਆਹ ਇੱਕ ਆਫੈਂਸ ਹੈ ਜਿਹੜਾ ਹੁਣ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਹੈ ਕਿ ਤੁਹਾਡੀ ਬੁਰੀ ਆਤਮਾ ਤੁਹਾਡੇ ਸਰੀਰ 'ਚ ਆ, ਉਹਨੂੰ ਕੱਢਤਾ, ਚੰਗੀ ਆਤਮਾ ਆ ਗਈ, ਤੇ ਐਸਾ ਕੁਝ ਨਹੀਂ ਹੈ। ਉਹ ਦੇਖੋ, ਆ ਭਰਮਾਂ ਨੂੰ ਵਧਾਇਆ ਜਾ ਰਿਹਾ ਆ, ਬਿਲਕੁਲ ਉਸ ਦੇ ਅੰਦਰ ਬੈਨ ਹੈ। ਐਸੀਆਂ ਚੀਜ਼ਾਂ ਕਦੇ ਵੀ ਕੋਈ ਵੀ ਕਨਸਟੀਟਿਊਸ਼ਨ ਦੇ ਵਿੱਚ ਐਸਾ ਲਾਅ ਨਹੀਂ ਜਿਹੜਾ ਇਹਨਾਂ ਨੂੰ ਪਰਮਿਟ ਕਰਦਾ ਹੋਵੇ।
ਪਰ ਦੂਜੇ ਪਾਸੇ ਦੇਖਿਆ ਜਾਵੇ, ਜਿਵੇਂ ਧਾਰਮਿਕ ਤੌਰ ਤੇ ਜਿਵੇਂ ਕਹਿ ਦਈਏ ਵੀ ਅਸੀਂ ਧਰਮੀ ਹੋਣਾ ਵੱਖਰੀ ਗੱਲ ਹੈ, ਪਰ ਜਦੋਂ ਗੱਲ ਆ ਜਾਂਦੀ ਹੈ ਚਮਤਕਾਰਾਂ ਦੀ, ਉਹ ਤੁਸੀਂ ਕਿਸੇ ਵੀ ਕਾਸਟ ਜਾਂ ਕਿਸੇ ਵੀ ਧਰਮ ਦੀ ਗੱਲ ਕਰ ਲਈਏ, ਬਹੁਤ ਸਾਰੇ ਲੋਕਾਂ ਨੇ ਇਹਨੂੰ ਆਪਦਾ ਧੰਦਾ ਬਣਾ ਲਿਆ ਹੈਗਾ। ਉਹ ਕਹਿੰਦੇ ਨੇ ਜੀ ਵੀ ਜੋ ਤੁਸੀਂ ਚਾਹੁੰਦੇ ਹੋ, ਵਸ਼ੀਕਰਨ ਦੀ ਗੱਲ ਹੋਵੇ, ਅਜਿਹੀਆਂ ਚੀਜ਼ਾਂ ਨੂੰ ਲੈ ਕੇ ਫਿਰ ਜੇ ਕੱਲ ਨੂੰ ਯਾਨੀ ਕਿ ਕੋਰਟ 'ਚ ਇਸ ਚੀਜ਼ਾਂ ਨੂੰ ਲੈ ਕੇ ਡਿਫਾਈਨ ਹੈਗਾ ਵੀ ਇਹ ਗਲਤ ਨੇਗੀਆਂ, it means ਇਹਦੀ ਸੱਚਾਈ ਤਾਂ ਪਤਾ ਹੈਗਾ, ਪਰ ਬਹੁਤ ਸਾਰੇ ਲੋਕ ਨੇ ਭ੍ਰਮਿਤ ਵੀ ਇਹ ਤੋਂ ਹੀ ਹੁੰਦੇ ਨੇ।
ਨਹੀਂ, ਐਕਚੁਅਲੀ ਕੀ ਹੈ, ਦੇਖੋ, ਆ ਤਾਂ ਕੋਰਟ, ਆ ਤਾਂ ਐਕਟ ਦੇ ਵਿੱਚ ਡਿਫਾਈਨ ਕੀਤਾ ਹੋਇਆ, ਪਰ ਲੋਕਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੈ। ਜੇ ਇਸ ਐਕਟ ਬਾਰੇ ਪਤਾ ਹੈ, ਜੇ ਉਹ ਉਸ ਟਾਈਮ 1954 ਚ ਐਕਟ ਬਣਾਇਆ ਗਿਆ ਤਾਂ ਕੋਈ ਕਾਰਨ ਹੀ ਹੋਊਗਾ, ਕਿਉਂਕਿ ਕੋਈ ਵੀ ਕਾਨੂੰਨ ਉਦੋਂ ਹੀ ਬਣਾਇਆ ਜਾਂਦਾ ਹੈ, ਉਸ ਸਮੇਂ ਉਹਦੀ ਜ਼ਰੂਰਤ ਪੈਂਦੀ ਹੈ ਜਦੋਂ ਸਮੇਂ ਦੀ ਮੰਗ ਹੁੰਦੀ ਹੈ। ਉਦੋਂ ਮੰਗ ਸੀ, ਉਦੋਂ ਬਾਅਦ ਚ ਪਰ ਆਹ ਜਿਹੜਾ ਵਹਿਮ ਧਰਮ ਹੈ ਆ ਐਂ ਹੀ ਵੱਧਦੇ ਗਏ ਤੇ ਅੱਜ ਵੀ ਵੱਧ ਰਿਹਾ। ਤੁਸੀਂ ਦੇਖਿਆ ਹੁਣ ਸੋਸ਼ਲ ਮੀਡੀਆ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਜਿਹੜਾ ਕਹਿੰਦੇ ਆ ਕਿ ਹਾਂ ਠੀਕ ਹੈ, ਤੁਹਾਡੀ ਅਸੀਂ ਆ ਸਾਡੇ ਤੋਂ ਤੇਲ ਲੈ ਲਓ, ਪਾਸਪੋਰਟ ਤੇ ਤੇਲ ਲਾ ਲਓ, ਠੀਕ ਹੋ ਜਾਊਗਾ ਉਹਦੇ ਨਾਲ, ਜਦ ਕਿ ਉਸ ਬੰਦੇ ਦਾ ਪਾਸਪੋਰਟ ਵੀ ਖਰਾਬ ਹੋ ਜਾਂਦਾ। ਹੋਰ ਬਹੁਤ ਐਸੀਆਂ ਚੀਜ਼ਾਂ ਕਿ ਅਸੀਂ ਇਸ ਚੋਂ ਭੂਤ ਕੱਢਤਾ ਜੀ, ਛੋਟੀ ਬੱਚੀ।
ਉਰੇ ਤਾਂ ਕਈ ਕਈ ਲੋਕ ਮਰਿਆਂ ਨੂੰ ਜਿੰਦਾ ਕਰਨ ਦੀ ਗੱਲ ਕਰ ਦਿੰਦੇ ਨੇ ਵੀ ਇਸ ਮਰੇ ਜਿੰਦਾ ਕਰਦਾ।
ਦੇਖੋ, ਮਰੇ ਨੂੰ ਜਿੰਦਾ ਤਾਂ ਵੈਸੇ ਤੁਸੀਂ ਸ਼ਾਸਤਰਾਂ 'ਚ ਦੇਖਿਆ ਹੋਊਗਾ ਕਿ ਉਹ ਸ਼ਾਸਤਰਾਂ 'ਚ ਵੀ ਕੋਈ ਐਸਾ ਨਹੀਂ ਹੈ, ਕਿਉਂਕਿ ਰੱਬ ਤੋਂ ਉੱਤੇ ਕੁਝ ਨਹੀਂ ਹੈ, ਸਭ ਤੋਂ ਵੱਡਾ ਉਹ ਹੈ ਰੱਬ। ਜਿਹੜੀ ਮੌਤ ਹੈ ਉਹਦੇ ਉੱਤੇ ਕੰਟਰੋਲ, ਅੱਜ ਤੱਕ ਇਹਦੇ ਉੱਤੇ ਕੋਈ ਕੰਟਰੋਲ ਆਪਦਾ ਨਹੀਂ ਕਰ ਸਕਿਆ, ਉਹ ਰੱਬ ਦਾ ਹੀ ਕੰਟਰੋਲ ਹੈ। ਜਿਹੜੀ ਤੁਹਾਨੂੰ ਦੁੱਖ, ਸਾਹ, ਤਕਲੀਫ ਜਿਹੜੀ ਦਿੱਤੀ ਹੈ, ਉਹਦਾ ਭਾਣਾ ਹੈ, ਉਸ ਦੇ ਭਾਣੇ ਨੂੰ ਤੁਸੀਂ ਕਿਸੇ ਚਮਤਕਾਰ ਨਾਲ ਜਾਂ ਕਿਵੇਂ ਬਦਲਿਆ ਨਹੀਂ ਜਾ ਸਕਦਾ।
ਪਰ ਜ਼ਿਆਦਾਤਰ ਸਰ ਜਿਵੇਂ ਦੇਖੀਏ ਇਹਦੇ 'ਚ ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਸਾਰੇ ਲੋਕ ਠੱਗੇ ਵੀ ਜਾਂਦੇ ਜਿਨ੍ਹਾਂ ਨੂੰ ਬਾਅਦ 'ਚ ਪਤਾ ਲੱਗਦਾ ਜਦੋਂ ਬਾਬੇ ਪਖੰਡੀ ਜਦੋਂ ਇਹ ਚੀਜ਼ਾਂ ਕਰ ਜਾਂਦੇ ਨੇਗੇ। ਪਰ ਲੋਕ ਕਾਨੂੰਨ ਦੇ ਦਰਵਾਜ਼ਿਆਂ ਤੱਕ ਕਿਉਂ ਨਹੀਂ ਪਹੁੰਚ ਪਾਉਂਦੇ ਹੈਗੇ? ਰਸਤਾ ਲੰਬਾ ਹੈ ਜਾਂ ਉਹਨਾਂ ਨੂੰ ਲੱਗਦਾ ਵੀ ਛੱਡੋ ਪਰੇ, ਕਿਹੜਾ ਖੱਜਲ ਖੁਆਰੀ ਚ ਪਊਗਾ?
ਨਹੀਂ, ਪਹਿਲੀ ਗੱਲ ਤਾਂ ਰਸਤਾ ਵਾਕਈ ਲੰਬਾ ਹੈ। ਇਸ ਦੇ ਵਿੱਚ ਕਿਸੇ ਦੇ ਉੱਤੇ FIR ਕਰਾਉਣਾ, ਕੌਗਨੀਜੇਬਲ ਆਫੈਂਸ ਦੇ ਵਿੱਚ FIR ਕਰਾਉਣਾ ਵੀ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਮੁਸ਼ਕਿਲ ਕੰਮ ਹੈ। ਇੱਕ ਜੋ ਗਰੀਬ ਆਦਮੀ ਹੈ, ਜੋ ਆਪਦੀ ਰੋਜੀ ਰੋਟੀ ਮਸਾਂ ਕਮਾਉਂਦਾ, ਉਹਨੂੰ ਜੇ 10 ਵਾਰ 20 ਵਾਰ ਚੱਕਰ ਕੱਟਣਾ ਪੈਂਦਾ ਕਿਸੇ ਦਫ਼ਤਰ ਦਾ, ਉਹਦਾ ਘਰ, ਉਹਦੇ ਬੱਚੇ ਉਹਦੇ ਤੇ ਡਿਪੈਂਡੈਂਟ ਹੈ, ਤਾਂ ਉਹ ਆਪਦਾ ਟਾਈਮ ਕੱਢ ਕੇ ਨਹੀਂ ਜਾ ਸਕਦਾ। ਫਿਰ ਦੂਸਰਾ, ਜੇ ਆਪਾਂ ਇੱਥੇ ਇੰਡੀਆ ਦੇ ਵਿੱਚ ਕੋਈ ਐਸੇ ਲੀਗਲ ਕਲੀਨਿਕਸ ਨਹੀਂ ਹੈ ਕੁਝ ਲੀਗਲ ਕਲੀਨਿਕਸ ਹੋਣੇ ਚਾਹੀਦੇ ਆ। ਇੱਥੇ ਤੁਸੀਂ ਬੇਸਿਕ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਲਾਅ ਨਹੀਂ ਪੜ੍ਹਾਉਂਦੇ। ਜੇ ਤੁਸੀਂ 6ਵੀਂ ਤੋਂ ਬਾਅਦ 'ਚ ਹੀ ਬੱਚਿਆਂ ਨੂੰ ਬੇਸਿਕ ਲਾਅ ਪੜ੍ਹਾਓ, ਉਹਨਾਂ ਨੂੰ ਇਸ ਕਾਨੂੰਨ ਦੀ ਸਮਝ ਹੋ ਜੇ, ਪੜ੍ਹਾਇਆ ਜਾਏ। ਦੇਖੋ, ਹਰ ਚੀਜ਼ ਤੁਸੀਂ ਪਹਿਲਾਂ ਜਾਗਰਿਤ ਕਰਨਾ ਪਊਗਾ, ਤੁਹਾਨੂੰ ਐਜੂਕੇਸ਼ਨ ਦੇਣੀ ਪਊਗੀ। ਜੇ ਕਿਸੇ ਕੋਲ ਐਜੂਕੇਸ਼ਨ ਨਹੀਂ ਹੈ, ਜਾਨਵਰ ਤੇ ਬੰਦੇ 'ਚ ਇੱਕ ਹੀ ਫਰਕ ਹੈ, ਜਾਨਵਰ ਪੜ੍ਹ ਨਹੀਂ ਸਕਦਾ, ਬੰਦੇ ਨੂੰ ਪੜ੍ਹਾ ਕੇ ਇੱਕ ਸਿਆਣਾ ਮਨੁੱਖ ਬਣ ਗਿਆ। ਉਸ ਮਨੁੱਖ ਨੇ ਦੇਖੋ ਇੰਨੀ ਸਾਇੰਟੀਫਿਕਲੀ ਤਰੱਕੀ ਕਰ ਲਈ ਕਿ ਉਹਨੇ ਹਵਾ 'ਚ ਜਹਾਜ਼ ਚਲਾਤੇ, ਪਾਣੀ ਤੇ ਜਹਾਜ਼ ਚਲਾਤੇ, ਸਾਰੀਆਂ ਬਿਮਾਰੀਆਂ ਦੀ ਖੋਜ ਕੀਤੀ। ਤਾਂ ਹੀ ਕਹਿੰਦੇ ਆ ਕਿ ਬੰਦਾ ਬੰਦੇ ਦੀ ਕਾਢ ਕਰਕੇ ਬੰਦਾ ਬੰਦੇ ਨੂੰ ਬਚਾਉਂਦਾ। ਪਰ ਆ ਮੈਜਿਕਸ ਹੈ ਜਿਹੜੇ, ਆ ਮੈਜਿਕਸ ਕਦੇ ਜ਼ਿੰਦਗੀ ਦੇ ਵਿੱਚ ਕੋਈ ਮੈਜਿਕਸ ਨਹੀਂ ਹੁੰਦਾ।
ਕੋਰਟਾਂ 'ਚ ਵੈਸੇ ਤੁਹਾਡੀ ਨਿਗਾਹ 'ਚ ਕੋਈ ਆਉਂਦੇ ਹੈਗੇ ਨੇ ਮਾਮਲੇ, ਜਾਂ ਇਹ ਹੈ ਵੀ ਰੌਲਾ ਬਹੁਤ ਪੈਂਦਾ, ਪਰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਲੋਕ ਇਹ ਚੀਜ਼ ਦਾ ਵਿਰੋਧ ਵੀ ਕਰਦੇ ਨੇਗੇ ਤਾਂ ਉਹ ਉਹਨਾਂ ਨੂੰ ਆਖਰ ਇੱਥੇ ਤੱਕ ਨਹੀਂ ਖਿੱਚ ਕੇ ਲਿਆ ਪਾਉਂਦੇ ਤਾਂ ਕਿ ਕੋਈ ਐਗਜ਼ਾਮਪਲਰੀ ਅਜਿਹੇ ਡਿਸੀਜਨਸ ਹੋਣ ਜਿਹਦੇ ਨਾਲ ਬਾਕੀ ਲੋਕ ਡਰਨ। ਤਾਈਓ ਲੱਗਦਾ ਵੀ ਦੁਕਾਨ ਵੱਡੇ ਹਜੇ ਵੀ ਦੁਕਾਨਾਂ ਖੁੱਲੀ ਜਾ ਰਹੀਆਂ ਨੇ, ਚੱਲੀ ਜਾ ਰਹੀਆਂ।
ਨਹੀਂ, ਦੇਖੋ, ਸੁਪਰੀਮ ਕੋਰਟ ਨੇ ਹੁਣ ਰੀਸੈਂਟਲੀ ਤੁਸੀਂ ਦੇਖਿਆ ਹੋਊਗਾ, ਜੋ ਇੱਕ ਬਾਬਾ ਜੀ ਹੈ ਜਿਹਦੀਆਂ ਦਵਾਈਆਂ ਵੀ ਚੱਲਦੀਆਂ, ਪਤੰਜਲੀ ਵਾਲੇ। ਪਤੰਜਲੀ ਦੇ ਉੱਤੇ ਵੀ ਤੁਸੀਂ ਦੇਖਿਆ ਹੋਊਗਾ, ਜੇ ਨਿਊਜ਼ ਨੂੰ ਸਰਚ ਕਰੋਗੇ, ਤੁਸੀਂ ਸਕਰੋਲ ਕਰੋਗੇ ਤਾਂ ਉਹਦੇ ਵਿੱਚ ਆਈ ਡਰੱਗਸ ਐਂਡ ਰੈਮਡੀਅਲ ਐਕਟ ਬਾਰੇ ਕਿਹਾ। ਉਹ ਕਹਿੰਦੇ ਤੁਸੀਂ 100% ਕਿਸੇ ਚੀਜ਼ ਦਾ ਉਹਦੇ 'ਚ ਆਪਦੀ ਡਰੱਗ ਦੇ ਵਿੱਚ ਵੀ ਰੈਮੇਡੀ ਨਹੀਂ ਦੱਸ ਸਕਦੇ। ਤਾਂ ਉਹਦੇ ਲਈ ਤੁਸੀਂ ਕਾਫੀ ਚੱਲਦਾ ਰਿਹਾ ਉਹ ਕੇਸ ਚਰਚਾ 'ਚ। ਉਹ ਬੇਸਿਕਲੀ ਉਹਦਾ ਜਿਹੜਾ ਬੇਸਿਕ ਲੀਡ ਜਿਹੜਾ ਸੀਗਾ, ਉਹ ਇਸ ਐਕਟ ਦੇ ਉੱਤੇ ਆਧਾਰਿਤ ਸੀਗਾ ਕਿ ਤੁਸੀਂ ਕਿਸੇ ਨੂੰ ਦਵਾਈ, ਕੋਈ ਦਵਾਈ ਐ ਨਹੀਂ ਕਹਿ ਸਕਦੀ 100% ਠੀਕ ਆ। ਪਹਿਲਾਂ ਤੁਸੀਂ ਦੇਖਿਆ ਹੋਊਗਾ ਕੋਲਗੇਟ ਦੇ ਵਿੱਚ ਵੀ ਕਹਿੰਦੇ ਸੀ 100% ਦੰਦ ਕੋ ਠੀਕ ਕਰੇ ਉਹ। ਹੋਰ ਬਹੁਤ ਸਾਰੇ ਐਸੇ ਬ੍ਰਾਂਡ ਸੀ ਜਿਹੜੇ ਦਾਅਵੇ ਕਰਦੇ ਸੀ।
ਤਾਈਓ 99.9 ਤੇ ਆ ਗਏ।
ਆਹੀ ਰੀਜ਼ਨ ਹੈ ਕਿ ਉਹਨਾਂ ਨੇ 100% ਦਾਅਵੇ ਨਹੀਂ ਕਰ ਸਕਦੇ, ਕਿਉਂਕਿ ਜਦੋਂ ਕੋਈ ਦਾਅਵਾ ਕਰਦਾ, 100% ਦਾਅਵਾ ਕੋਈ ਨਹੀਂ ਕਰ ਸਕਦਾ। ਅੱਜ ਆਪਾਂ ਇੱਥੇ ਬੈਠੇ ਹਾਂ, ਕਿਸੇ ਚੀਜ਼ ਨੂੰ ਆਪਾਂ 100% ਨਹੀਂ ਕਹਿ ਸਕਦੇ। ਅਗਲੇ ਸਵਾਸ ਦਾ ਨਹੀਂ ਪਤਾ ਆਪਾਂ ਨੂੰ ਕਿ ਆਪਾਂ ਬਾਹਰ ਜਾ ਰਹੇ ਹਾਂ, ਜਿੰਦਾ ਰਹਿਣਾ ਨਹੀਂ ਰਹਿਣਾ। ਜਿਹੜੀ ਚੀਜ਼ ਹੈ ਹੀ ਉਹਦੇ ਹੱਥ, ਤਾਂ ਉਹ ਤੁਸੀਂ ਕਿਸੇ ਮੈਜਿਕ ਨਾਲ ਐ ਨਹੀਂ ਕਰ ਸਕਦੇ। ਆਹ ਕੀ ਹੈ, ਕੁਝ ਐਸੀਆਂ ਚੀਜ਼ਾਂ ਆ ਗਈਆਂ ਸਮਾਜ ਦੇ ਵਿੱਚ ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਕਿ ਆ ਐਸਾ ਕੁਝ ਨਹੀਂ ਹੁੰਦਾ, ਐਸਾ ਜਾਦੂ ਕੋਈ ਨਹੀਂ ਹੈ। ਦਵਾਈ ਜੇ ਤੁਸੀਂ ਬਿਮਾਰ ਹੈ ਲਓਗੇ, ਉਹ ਠੀਕ ਹੈ। ਤੁਸੀਂ ਜੇ ਸਿਮਰਨ ਕਰਦੇ ਆ, ਰੱਬ ਦਾ ਨਾਮ ਜਪਦੇ ਆ, ਉਹਦੇ ਨਾਲ ਤੁਹਾਡੀ ਰੂਹ ਤਕੜੀ ਹੋ ਜਾਂਦੀ ਹੈ। ਤਕੜੀ ਹੋਣ ਨਾਲ ਕੀ ਹੈ, ਤੁਹਾਡਾ ਸਰੀਰ ਜਦੋਂ ਤਕੜਾ ਹੈ, ਜਦੋਂ ਸਭ ਤੋਂ ਪਹਿਲੀ ਕੀ ਹੈ ਤੁਹਾਡੀ ਵਿਲ। ਜਦੋਂ ਤੁਹਾਡੀ will strong ਹੋ ਗਈ, ਤੁਸੀਂ ਸਟਰੋਂਗ ਹੋ ਜਾਓਗੇ। ਜੇ will week ਹੋ ਗਈ, ਤੁਸੀਂ ਵੀਕ ਹੋਗੇ। ਤਾਂ ਵਿਲ ਬਹੁਤ ਇੰਪੋਰਟੈਂਟ ਹੈ। ਮੈਂ ਬਹੁਤ ਛੋਟਾ ਹੁੰਦਾ ਸੀ ਜਦੋਂ ਇੱਕ ਚੈਪਟਰ ਪੜ੍ਹਿਆ ਕਿ ਇੱਕ ਡਾਕਟਰ ਸੀਗਾ, ਕਹਿੰਦੇ ਜੇ ਉਹ ਡਾਕਟਰ ਰਮਨ ਕਰਕੇ ਕਹਿੰਦੇ ਸੀ ਉਹਨੂੰ, ਕਹਿੰਦੇ ਜੇ ਡਾਕਟਰ ਰਮਨ ਕਹਦੇ ਤਾਂ ਬੰਦਾ ਠੀਕ ਹੋ ਜਾਂਦਾ। ਇੱਕ ਚੈਪਟਰ ਪੜ੍ਹਿਆ ਮੈਂ ਲਾਸਟ ਲੀਫ, ਉਹ ਕਹਿੰਦੇ ਆ ਜਦੋਂ ਲਾਸਟ ਪੱਤਾ ਇੱਕ ਬਿਮਾਰ ਹੋ ਜਾਂਦੀ ਇੱਕ ਉਸ ਦੇ ਵਿੱਚ ਜਿਹੜੀ ਫੀਮੇਲ ਕਰੈਕਟਰ ਸੀਗੀ, ਜਿਹੜੀ ਮੇਨ ਕਰੈਕਟਰ ਲੀਡਿੰਗ, ਉਹ ਬਿਮਾਰ ਹੋ ਜਾਂਦੀ ਹੈ। ਕਹਿੰਦੇ ਆ ਲਾਸਟ ਪੱਤਾ, ਉੱਥੇ ਕੀ ਆ, ਉਹ ਪੱਤਾ ਕੰਧ ਦੇ ਉੱਤੇ ਪਰਮਾਨੈਂਟ ਪੋਸਟਰ ਛਪਵਾ ਦਿੰਦੇ ਆ। ਉਹ ਕਹਿੰਦੇ ਨਹੀਂ ਆ ਟੁੱਟਿਆ ਨਹੀਂ ਤਾਂ ਤੂੰ ਮਰਦੀ ਨਹੀਂ, ਉਹ ਠੀਕ ਹੋ ਜਾਂਦੀ ਹੈ। ਇਸੇ ਤਰ੍ਹਾਂ will power ਬਹੁਤ ਸਟਰੋਂਗ ਹੈ। ਆ ਮੈਜਿਕ ਨਹੀਂ ਹੈ।
Will strong ਹੋਣੀ ਚਾਹੀਦੀ ਹੈ। ਜੇ ਕੋਈ ਕਹਿੰਦਾ ਮੈਜਿਕ ਨਾਲ ਠੀਕ ਹੋ ਜਾਂਦਾ, ਮੈਜਿਕ ਨਾਲ ਕਦੇ ਠੀਕ ਨਹੀਂ ਹੁੰਦਾ। ਆਪਣੇ ਗੁਰੂਆਂ ਨੇ, ਆਪਣੇ ਪੈਗੰਬਰਾਂ ਨੇ, ਪੀਰਾਂ ਨੇ ਇੱਕ ਹੀ ਗੱਲ ਦੱਸੀ ਹੈ ਕਿ ਸਿਮਰਨ ਕਰੋ, ਉਸ ਦੀ ਸ਼ਕਤੀ ਤੁਹਾਨੂੰ ਆਪਣੇ ਆਪ ਬਚਾਊਗੀ, ਕਿਉਂਕਿ ਉਹ ਇੱਕ ਐਸੀ ਸ਼ਕਤੀ ਹੈ ਜਿਹਦੇ ਉੱਤੇ ਕਿਸੇ ਦਾ ਕੰਟਰੋਲ ਨਹੀਂ, ਪਰ ਜਾਦੂ ਨਾਲ ਨਹੀਂ ਹੋ ਸਕਦਾ ਉਹ।
ਲਾਸਟ ਜੇ ਮੈਂ ਪੁੱਛਾਂ ਜੀ, ਜਿੰਨੀਆਂ ਦੁਕਾਨਾਂ ਇਹ ਖੁੱਲ੍ਹ ਚੁੱਕੀਆਂ ਨੇ, ਜੇ ਯਾਨੀ ਕਿ ਜੇ ਪੁਲਿਸ ਪ੍ਰਸ਼ਾਸਨ ਚਾਹੇ ਇਸ ਚੀਜ਼ ਨੂੰ ਲੈ ਕੇ ਖੁਦ ਐਕਟ ਕਰ ਸਕਦਾ ਹੈ, ਜਿਵੇਂ ਕਿਉਂਕਿ ਆਮ ਤੌਰ ਤੇ ਤਾਂ ਅਸੀਂ ਪ੍ਰਸ਼ਾਸਨ ਨੂੰ ਹੀ ਕਰਦੇ ਨੇ, ਖੁਦ ਐਕਟ ਕਰ ਸਕਦਾ ਜਾਂ ਇਹਦੇ ਤੇ ਵੀ ਕਿਸੇ ਨੂੰ ਉੱਠਣਾ ਪਊਗਾ?
ਨਹੀਂ, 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 ਦੇਖੋ, ਖੁਦ ਐਕਟ ਕਰ ਸਕਦਾ ਹੈ। ਇਹਨੂੰ ਇੱਕ ਰੈਗੂਲੇਟਰੀ ਬਾਡੀ ਬਣਾ ਦੇਣੀ ਚਾਹੀਦੀ ਹੈ ਡਿਪਟੀ ਕਮਿਸ਼ਨਰਸ ਨੇ। ਜਿਵੇਂ ਜੇ ਕੋਈ ਮੈਜੀਕਲ ਕਰਕੇ YouTube ਤੇ ਪਾਉਂਦਾ ਹੈ, ਦੇਖੋ, ਆਪਦੇ ਘਰੇ ਕੋਈ ਕੁਛ ਮਰਜ਼ੀ ਕਰਦਾ, ਉਹ ਕਿਸੇ ਨੂੰ ਇਫੈਕਟ ਨਹੀਂ ਕਰਦਾ। ਤੁਸੀਂ ਆਪਦੇ ਘਰੇ ਪਾਠ ਪੂਜਾ ਜਿਵੇਂ ਮਰਜ਼ੀ ਕਰਦੇ ਕਰਦੇ ਰਹੋ। ਜਦੋਂ ਤੁਸੀਂ YouTube ਤੇ ਜਾ ਕੇ ਕਲੇਮ ਕਰਦੇ ਹੋ, ਉਹ YouTube ਦੇ ਉੱਤੇ ਜਿਹੜੀਆਂ ਚੀਜ਼ਾਂ ਉਹਨੂੰ ਸਰਚ ਕਰਕੇ ਉੱਥੇ ਦਾ ਡਿਸਟ੍ਰਿਕਟ ਜਿਹੜਾ DC ਹੁੰਦਾ, ਡਿਸਟ੍ਰਿਕਟ ਕਮਿਸ਼ਨਰ ਹੁੰਦਾ, ਉਹੀ ਉਸ ਕਲੈਕਟਰ ਹੁੰਦਾ, ਜ਼ਿਲ੍ਹੇ ਦਾ ਮਾਲਕ ਹੁੰਦਾ, ਉਹ ਇਸ ਚੀਜ਼ਾਂ ਨੂੰ ਫਾਈਂਡ ਕਰੇ, ਇਹਦਾ ਤਾਂ ਲਾਇਸੈਂਸ ਵਾਲਾ ਉਸ ਦੇ ਉੱਤੇ ਕੰਟਰੋਲ ਕਰਕੇ SHO ਨੂੰ ਕੰਸਰਨ ਕਰੇ। ਲੋਕ ਰੋਜ਼ ਦੇਖਦੇ ਆ ਆਪਾਂ ਸੋਸ਼ਲ ਮੀਡੀਆ, ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ ਦੇਖ ਰਿਹਾ, ਤਾਂ ਪ੍ਰਸ਼ਾਸਨ ਉਸ ਦੇ ਉੱਤੇ ਨੱਕਾ ਲਾ ਸਕਦਾ ਹੈ। ਨਹੀਂ ਕਿ ਨੱਕਾ ਨਹੀਂ ਲਾ ਸਕਦਾ, ਕੋਈ ਵੀ ਬੰਦਾ ਕੰਪਲੇਂਟ ਕਰ ਸਕਦਾ ਹੈ। ਹੁਣ ਤਾਂ ਜਿਹੜੀ ਨਵੇਂ ਕਾਨੂੰਨ ਆਏ ਹੈ, ਇਹਦੇ 'ਚ ਤਾਂ ਹੋਰ ਸੌਖਾ ਕਰਤਾ ਕਿ WhatsApp ਰਾਹੀਂ ਜਾਂ ਜਿਵੇਂ ਮਰਜ਼ੀ ਕਲੇਮ ਕਰ ਸਕਦੇ ਆ। ਈਵਨ ਜੇ ਤੁਸੀਂ ਕਿਤੇ ਦੂਸਰੇ ਡਿਸਟ੍ਰਿਕਟ ਦੀ FIR ਕਰਾਣੀ ਹੈ, ਚਾਹੇ ਦੂਸਰੇ ਸਟੇਟ ਦੀ ਕਰਨੀ ਹੈ, ਜਿਵੇਂ ਮਰਜ਼ੀ ਕਰਨੀ ਹੈ, ਜ਼ੀਰੋ FIR ਦਾ ਪ੍ਰਾਵਧਾਨ ਹੈ। ਤੁਸੀਂ ਜ਼ੀਰੋ FIR ਕਰਾ ਕੇ ਭੇਜ ਸਕਦੇ ਆ ਕਿ ਮੈਂ YouTube ਤੇ ਦੇਖਿਆ, ਇਹਦੇ ਨਾਲ ਲੋਕ ਅਫੈਕਟਡ ਹੈ। ਉੱਥੇ ਪ੍ਰੋਬਲਮ ਕੀ ਆਉਂਦੀ ਹੈ? ਲਾਅ ਦੇ ਵਿੱਚ ਆ ਵੀ ਦੇਖਿਆ ਜਾਂਦਾ ਕਿ ਤੁਸੀਂ ਵਿਕਟਮ ਹੋ ਇਹਦੇ। ਆ ਵੀ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਤੁਸੀਂ ਵਿਕਟਮ ਹੋ, ਉੱਥੇ ਜਾ ਕੇ ਮੈਂਸ ਰੀਆ ਆਉਂਦਾ। ਪਰ ਜਿਹੜਾ ਬੰਦਾ ਆਪਦੀ ਵੀਡੀਓ ਫਲੋਟ ਕਰਵਾ ਰਿਹਾ, ਉਹਦਾ ਮੈਂਸ ਰੀਆ ਲੋਕਾਂ ਨੂੰ ਠੱਗਣਾ ਹੀ ਹੈ, ਉਹ ਮੈਜਿਕ ਦਿਖਾ ਰਿਹਾ। ਜੇ ਕੋਈ ਸੰਤ, ਦਰਵੇਸ਼, ਮਹਾਤਮਾ ਹੈ, ਆਪਦੇ ਡੇਰੇ ਦੇ ਵਿੱਚ ਹੈ, ਡੇਰੇ ਦੇ ਵਿੱਚ ਵਿੱਚ ਲੋਕ ਬਹੁਤ ਜਾਂਦੇ ਸੀ, ਉਹਦਾ ਪਾਠ ਪੂਜਾ ਦਾ ਉਹਨਾਂ ਨੂੰ ਦੱਸਦਾ, ਹਵਨ ਕਰਾਉਂਦਾ ਹੈ, ਜਾਂ ਕੁਝ ਆਪਾਂ ਘਰੇ ਪਾਠ ਕਰਵਾਉਂਦੇ ਆ, ਉਹ ਮੈਜਿਕ ਨਹੀਂ ਹੈ, ਉਹ ਆਪਾਂ ਕਹਿੰਦੇ ਹਾਂ ਕਿ ਗੁਰੂ ਦੇ ਲੜ ਲੱਗੋ। ਪਰ ਜਿਹੜਾ ਕਹਿੰਦਾ ਕਿ ਮੇਰੇ ਕੋਲੇ ਜਾਦੂ ਹੈ, ਮੈਂ ਤੇਰੇ ਤੇ ਪਾਣੀ ਛਿੜਕਤਾ, ਤੇਰੇ ਚੋਂ ਬੁਰੀ ਆਤਮਾ ਨਿਕਲ ਜੂਗੀ, that is magic. ਐਸੇ ਮੈਜਿਕ ਕੁਝ ਨਹੀਂ ਹੁੰਦੇ, ਨਾ ਮੈਜਿਕ ਹੈ, ਆ ਇੱਕ ਆਫੈਂਸ ਹੈ। ਤਾਂ ਇਹਨਾਂ ਆਫੈਂਸ ਨੂੰ ਤਾਂ ਰੋਕਣਾ ਚਾਹੀਦਾ। ਜਿਹੜੀ ਸਰਕਾਰ ਕੋਲੇ ਆਪਦਾ ਪੂਰਾ ਰਾਈਟ ਹੈ, ਆਪਦੇ ਸਰਕੂਲਰਸ ਜਾਰੀ ਕਰ ਦੇਣ ਕਿ ਜੇ ਐਸਾ ਕੋਈ ਯੂਟਿਊਬਰ ਚਲਾਊਗਾ ਤਾਂ ਯੂਟਿਊਬਰ ਦੇ ਉੱਤੇ ਐਕਸ਼ਨਸ ਹੋਣਗੇ, ਕਿਉਂਕਿ ਜਿਹੜਾ ਪਰਫਾਰਮ ਕਰਦਾ ਯੂਟਿਊਬਰ ਹੈ ਜਾਂ ਜਿਹੜਾ ਚੈਨਲ ਹੈ YouTube ਦੇ ਉੱਤੇ, ਉਹੀ ਬਾਬਾ ਜੀ ਆਪਦਾ ਪ੍ਰਾਈਵੇਟ ਚੈਨਲ ਬਣਾ ਕੇ ਫਲੋਟ ਕਰ ਰਿਹਾ, ਸਿਰਫ ਆਪਦੇ ਪ੍ਰੋਫਿਟ ਮੋਟਿਵ ਲਈ ਕਰ ਰਿਹਾ, it means offence ਹੈ, ਤਾਂ ਉਹਦੇ ਉੱਤੇ ਸਿੱਧਾ ਤੁਸੀਂ ਡਾਇਰੈਕਟ FIR ਕਰ ਸਕਦੇ ਹੋ।
ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਗੱਲ ਇਹ ਹੈ ਵੀ ਜਦੋਂ ਤੁਸੀਂ ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਕਹਾਣੀ ਸਾਰੀ ਅੰਧ ਵਿਸ਼ਵਾਸ ਤੇ ਆ ਜਾਂਦੀ ਹੈ, ਮਨ ਕਿੱਥੇ ਖੜਦਾ ਤੁਹਾਡਾ, ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਕਿ ਵੀ ਇੱਕ ਛੋਟੀ ਜਿਹੀ ਕਿਸੇ ਦਿੱਤੀ ਚੀਜ਼ ਤੇ ਵੀ ਖੜ ਸਕਦਾਗਾ, ਪਰ ਨਾ ਖੜੇ ਤਾਂ ਫਿਰ ਨਾ ਸਹੀ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਜਦੋਂ ਲੀਗਲੀ ਤੌਰ ਤੇ ਇਹ ਦੇਖਿਆ ਜਾਵੇ ਇਹਨਾਂ ਚੀਜ਼ਾਂ ਦਾ ਆਧਾਰ ਨਹੀਂ, ਤਾਂ ਇੱਥੋਂ ਇੱਕ ਗੱਲ ਇਹ ਵੀ ਸਮਝ ਲੱਗਦੀ ਹੈ ਵੀ ਉਹ ਆਧਾਰ ਤਾਈਓ ਨਹੀਂ ਬਣਾਇਆ ਗਿਆ ਹੈਗਾ ਕਿਉਂਕਿ ਵੱਡੇ ਵੱਡੇ ਸੱਚ ਨੂੰ ਉਹਦੇ ਤੇ ਕੁਝ ਲੱਭਿਆ ਨਹੀਂ। ਤਾਂ ਜ਼ਿਆਦਾਤਰ ਤਾਂ ਇਹੀ ਹੈ ਲੋਕਾਂ ਨੂੰ ਤਾਂ ਖੈਰ ਅਪੀਲ ਵੀ ਅਜਿਹੀਆਂ ਚੀਜ਼ਾਂ 'ਚ ਭਰਮ 'ਚ ਨਾ ਆਓ, ਪਰ ਦੂਜੇ ਪਾਸੇ ਜਿਹਦੀ ਨਿਗਾਹ 'ਚ ਆਉਂਦਾ ਉਹ ਜ਼ਰੂਰ ਕਾਰਵਾਈ ਕਰਵਾ ਸਕਦਾ ਜੇਕਰ ਉਹ ਸੋਚਦਾ ਵੀ ਬਾਕੀਆਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਸੀਨੀਅਰ ਵੀਡੀਓ ਜਰਨਲਿਸਟ ਮਿੰਦੇ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।